ਅਰੇ ਜਿਹੜਾ ਮੰਨ ਜੋ ਕਿਐਮ ਸਾਥ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਮਰਸਰ ਨੇ ਇੱਕ ਐਕਸਟਰੈਕਸ਼ਨਿਸਟ ਜਿਹੜਾ ਰੈਕਟ ਮੋਡਿਊਲ ਕਹਿ ਸਕਦੇ ਹੋ ਬਸਟ ਕੀਤਾ ਇਹਦੇ ਚ ਐਫ ਆਈ ਆਰ ਨੰਬਰ 118 217 ਨੂੰ ਦਰਜ ਕੀਤਾਈ ਗਈ ਸੀ ਕਿ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ थाना सदर ਦੇ ਵਿੱਚ ਉਹਨਾਂ ਦੀ ਕੋਈ ਸਾਈਟ ਬੰਦ ਰਹੀ ਸੀ ਕਿ ਬੈਂਕੁਇਟ ਹਾਲ ਦੀ ਉਹ ਸਪੋਰਟ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ ਬਾਹਰਲੇ ਪਾਸੇ ਆਊਟਸਕਰਟਸ ਆਫ ਕੋਪਾਇਲ ਸ਼ਹਿਰ ਦੇ ਬਾਹਰ ਰੀਅਲ ਡਿਵੈਲਪਮੈਂਟ ਮੋਬਾਈਲ ਆ ਗਿਆ ਓਕੇ ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਪ੍ਰਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਚੱਲਦਾ ਨਹੀਂ ਮਾਈਕ ਤੂੰ ਰੱਖ ਬਾਰ-ਬਾਰ ਉਹਨਾਂ ਨੂੰ ਫੋਨ ਨੰਬਰ ਤੋਂ ਜਿਹੜੇ ਐ ਫੋਨ ਆ ਰਹੇ ਸੀਗੇ ਮਾਈਕਰੋ ਥੱਲੇ ਕਰ ਅੱਫਾ ਜੱਜ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ ਜਿਹੜੇ ਬੰਦਿਆਂ ਨੇ ਜਿਹੜੇ ਦੋ ਮੁਲਜ਼ਮ ਸੀ ਜਿਹਨਾਂ ਨੇ ਫਾਇਰ ਕੀਤਾ ਸੀ ਉਹਦਾ ਸਾਈਟ ਜਿੱਥੇ ਹੈਗੀ ਕੰਸਟਰਕਸ਼ਨ ਦੀ ਅਮਨਦੀਪ ਸਿੰਘ ਤੇ ਸਿਮਰਤ ਪਾਲ ਅਮਨਦੀਪ ਵਿਲੇਜ ਸਦੋਕੇ ਦਾ ਦੋਨੇ ਇੱਕੋ ਪਿੰਡ ਦੇ ਆ ਥਾਣਾ ਮਹਿਤਾ ਅਮਰਸਰ ਰੂਰਲ ਇਹਨਾਂ ਨੂੰ ਸਦਰ ਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਅਲੋਂਗ ਵਿਦ ਸੀਆਈਏ 1 ਦੀ ਸਾਡੀ ਪਾਰਟੀ ਨਾਲ ਸੀ ਦੂਜਾ ਹੈਗਾ ਸਿਮਰਤਪਾਲ son of ਸਰਬਜੀਤ ਸਿੰਘ ਸਦੋਕੇ ਦਾ ਹੀ ਹੈ ਥਾਣਾ ਮਹਿਤਾ ਅੰਮ੍ਰਿਤਸਰ ਰੂਰਲ ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ ਹਰਪ੍ਰੀਤ ਇਲੀਅਸ ਹੈਪੀ son of ਸਰਜੀਤ ਸਿੰਘ ਪਣੀ মিয়া ਖਾਂ ਜ਼ਿਲ੍ਹਾ ਗੁਰਦਾਸਪੁਰ ਇਹ ਇਹ ਸਿਮਰਤਪਾਲ ਇਲੀਅਸ ਸਿਮਰਨ ਮੰਗਲ ਸਿੰਘ ਦਾ ਬੇਟਾ ਹੈ ਰਾਮਪੁਰੇ ਪਿੰਡ ਤੋਂ ਪੀਐਸ ਘਰਿੰਡਾ ਅੰਮ੍ਰਿਤਸਰ ਰੂਰਲ ਇਹ ਦੋਨੋਂ ਜਿਹੜੇ ਆ ਇਹ ਬੌਂਸਰ ਦਾ ਕੰਮ ਕਰ ਰਿਆ ਸੀ ਸਿਮਰਤਪਾਲ ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟਰਸ਼ਨ ਜਿਹੜੀ ਹੈ ਇੱਕਟ ਐ ਉਸ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਿਮਸ ਨੂੰ ਔਰ بار-ਬਾਰ ਉਹਦੀ ਆਬਜ਼ਰਵੇਸ਼ਨ ਕਰਕੇ ਤੇ ਸਾਰੀ ਇਨਫੋਰਮੇਸ਼ਨ ਕੋਲਰ ਨੂੰ ਦੇ ਰਹੀ ਸੀ ਕੋਲਰ ਜਿਹੜਾ ਹੈਗਾ ਉਹ ਬਾਹਰ ਬੈਠਾ ਸਪੇਨ ਸ਼ਾਇਦ ਹੈਗਾ ਯੂਰਪ ਦੇ ਵਿੱਚ ਸੁਖਦੇਵ ਸਿੰਘ ਅਰ ਕਿਹੜਾ ਕੋਣ ਇਹ ਨਹੀਂ ਗਿਆ ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਉਹਨੇ ਇਹ ਸਾਰੀਆਂ ਜਿਹੜੀਆਂ ਫਰੋਤੀਆਂ ਕੋਲਾਂ ਉਤੋਂ ਆਪ ਕੀਤੀਆਂ ਤੇ ਫਰੋਤੀਆਂ ਮੰਗੀਆਂ ਔਰ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਕਿ ਇੱਕ ਨੈਟੋਰੀਅਸ ਗੈਂਗਸਟਰ ਹੈ ਡੋਨੀਬਲ ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ ਤਾਂ ਕਿ ਹੋਰ ਜਿਆਦਾ ਪ੍ਰੈਸ਼ਰ ਬਣੇ ਪਰ ਇਹਦੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਿਵਲ ਲਾਈਨ ਪੁਲਿਸ ਨੇ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ ਇਹ ਹਰਪ੍ਰੀਤ ਦੇ ਲਈ ਹੈਪੀ ਤੇ ਸਿਮਰਤਪਾਲ ਲਈ ਹੈ ਸਿਮਰਨ ਸਿਮਰਨ ਜੋ ਕਿ ਬੌਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਆ ਸੀ ਇਹਨਾਂ ਨੂੰ ਗ੍ਰਫਤਾਰ ਕੀਤਾ ਇਥੇ ਕੰਪਨੀ ਬਾਗ ਜਿੱਥੇ ਆਪਾਂ ਖੜੇ ਆਂ ਦੇ ਆਊਟਸਕਰਟਸ ਦੇ ਉੱਤੇ ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਕਿ ਤੇ 45 ਬੋਰ ਦਾ ਇੱਕ ਪਿਸਤਨ ਮਿਲਿਆ ਤੇ ਜਦੋਂ ਇਹ ਪਿਸਤਨ ਰਿਕਵਰੀ ਕਰਕੇ ਮਿਊਂਸਪਲਟੀ ਗੱਡੀ ਚ ਬੈਟਰੀ ਸੀ ਇਹ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋ ਕੇ ਉਨ ਨੂੰ ਖੋਣ ਦੀ ਕੋਸ਼ਿਸ਼ ਕੀਤੀ ਔਰ ਉਥੇ ਇਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ ਜੋ ਕੇ ਦੇ ਲੱਤੇ ਲੱਗਿਆ ਇੰਜਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜੇਰੇ ਇਲਾਜ ਹੈ ਕੁਛ ਕੀ ਜਾਰੀ ਹੈ ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ ਨਾਮਦੋਤ ਕਿਤੇ ਗਏ ਨਹੀਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਰਿਕਵਰੀਆਂ ਹੋਈਆਂ ਵੈਪਨਸ ਦੀਆਂ ਕਿਉਂਕਿ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਅਜੇ ਜਾਰੀ ਹੈ ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਬਹੁਤ ਅੱਛਾ ਆਪਰੇਸ਼ਨ ਕੀਤਾ ਜਿੰਨਾ ਕਿ ਸਾਡੇ ਜਿਹੜੀ ਕਿਸੇ ਤਰ੍ਹਾਂ ਦੀ ਜਿਹੜੀ ਸੈਂਸੇਸ਼ਨ ਸੁਣਾਉਣ ਵਾਲੀ ਜਾਂ ਕੋਈ ਸੈਂਸੇਸ਼ਨ ਸ਼ੂਟ ਕਰਾਈ ਕਰਨ ਦੀ ਜਿੰਨਾ ਕਿ ਸੇਮ ਫੈਲ ਫੈਲ ਦਾ ਸੁਸਾਇਟੀ ਨੂੰ ਬਿਲਕੁਲ ناکਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ ਔਰ ਇਸ